ਕੀ ਦੂਜਾ ਮਰਾ ਫਾਇਦਾ ਹੋਇਆ ਕਾਂਗਰਸ ਬਣਨ ਚ?
ਹੋਇਆ ਫਾਇਦਾ, ਸਵਾਦ ਆਇਆ ਜੀ।
ਨਹੀਂ, ਕੀ ਤੈਨੂੰ ਕੀ ਦੁੱਖ ਆ?
ਚਾਚਾ ਰੋਣ ਦੇ ਜਾਨ ਨੂੰ ਸਿਰ ਦੇ ਵੀ ਰੋ- ਦੁੱਖ ਜੇ ਤੋਂ ਵੱਡਾ ਦੁੱਖ ਹੋ ਰਿਹਾ।
ਕਿਹੜੀ ਚੀਜ਼ ਦਾ ਦੁੱਖ ਆ ਤੈਨੂੰ?
ਜਿਹੜਾ ਖਾਈ ਮਰੀਦਾ ਸੀ।
ਕੀ ਖਾਈਦਾ ਅਸੀਂ ਫਿਰ ਵੀ? ਕਿਹੜੀ ਚੀਜ਼ ਤੇ ਕੰਟਰੋਲ ਹੋਇਆ?
ਗੋਲੀ ਛਿੱਕਾ। ਗੋਲੀ ਛਿੱਕਾ। ਸਾਲਾ ਕੋਈ ਵੀ ਨਹੀਂ ਚੀਜ਼ ਮਿਲਦੀ, ਸ਼ਰਾਬ ਤੇ ਵੀ ਛਾਪੇ ਮਾਰੀ ਜਾਂਦੇ ਸਾਲੇ, ਕੋਈ ਵੀ ਨਹੀਂ ਚੀਜ਼ ਰਹਿਣ ਦਿੰਦੇ ਤੇ।
ਅੱਛਾ।
ਕਰੇ ਕੀ ਸਿਆਪਾ ਇੱਕ ਆ।
ਅੱਛਾ।
ਹੋਰ ਤਕਲੀਫ ਦੱਸ।
ਹੋਰ ਕੋਈ ਤਕਲੀਫ ਦੱਸ।
ਹੋਰ ਤਕਲੀਫ ਕਾਹਦੀ, ਅਸੀਂ ਸਾਨੂੰ ਤੇ ਬਾਦਲ ਹੀ ਚੰਗਾ ਉਹ।
ਬਾਦਲ ਹੀ?
ਤੇ ਹੋਰ।
ਬਾਦਲ ਦਾ ਕੀ ਕੀ ਫਾਇਦਾ ਹੈ?
ਬਾਦਲੇ ਤੇ ਨਹੀਂ ਹੁੰਦਾ ਗੋਲੀਆਂ ਮਹਿੰਗੀਆਂ ਯਾਰ, ਮਨਾਉਂਦਾ ਲੈਣ ਦਾ ਆਨੰਦ ਦੁਨੀਆ ਨੂੰ।
ਅੱਛਾ, ਸ਼ਰਾਬ ਵੀ ਵਾਧੂ ਸੀ?
ਇਹ ਤੇ ਹੋਰ। ਤੇ ਸਾਲਿਆ ਮੋੜਾਂ ਮੋੜਾਂ ਤੇ ਕਹਿੰਦੀਆਂ ਪਈਆਂ, ਹੁਣ ਭੈਣ ਦੀ ਪੁੱਦੀ ਕਿਸੇ ਕਿਸੇ ਦੇ ਟਰੰਕ 'ਚ ਨਹੀਂ ਗਲਾਸੀ ਹੈਗੀ।
ਗੋਲੀਆਂ। ਅੱਛਾ।
ਹੁਣ ਫਿਰ
ਹੁਣ ਮੁਲਕ ਮਰਨ ਡਿਆ ਰੋ ਰੋ ਕੇ ਤੇ।
ਤੇ ਜੇ ਹੁਣ ਵੋਟਾਂ ਆ ਜਾਣ?
ਤੇ ਵੋਟਾਂ ਆ ਜਾਣ ਤੇ ਕੈਪਟਨ ਪਰਮਾਨ ਆਪਦੇ ਘਰ ਬਾ ਕੈਪਟਨ ਭੈਣੀ ਆ ਰੋਣੀ ਵੋਟਾਂ 'ਚ। ਇਹ ਦੱਸ ਮੈਨੂੰ, ਬਾਦਲ ਬਣਿਆ ਹੀ ਬਣਿਆ।
ਨਹੀਂ ਆਏ। ਨਹੀਂ, ਇੰਨਾ ਬਾਦਲ ਮਗਰ ਕਿਉਂ ਲੋਕੀ ਜਾਂਦੇ ਆ?
ਕਿਉਂ ਜਦੇ ਤੇ ਹੁਣ ਤੈਨੂੰ ਨਹੀਂ ਤੇਰੇ ਲਾਗੇ ਰੱਖਿਆ ਦੋ ਦਿਨ ਤੈਨੂੰ ਲੱਗੀ ਪਤਾ।
ਅੱਛਾ।
ਇਹ ਤੂੰ ਵੀ ਸਾਲਾ ਸੱਚ ਕਾਂਗਰਸ ਦਾ ਹੀ ਬਣਿਆ, ਤੂੰ ਵੀ ਕਾਂਗਰਸ ਨੂੰ ਭੈਣੀ ਆਉਣ ਡਿਆ, ਹੁਣੇ ਮੈਨੂੰ ਪਤਾ ਲੱਗਾ।
ਅੱਛਾ, ਨਹੀਂ ਨਹੀਂ, ਮੈਂ ਨਹੀਂ ਪਾਈਆਂ ਕਾਂਗਰਸ।
ਤੇ ਝੰਡਾ ਬੁਣਦੇ ਨੂੰ ਬੱਧਾ ਹੂੰ, ਇਹ ਮੈਨੂੰ ਦੱਸ।
ਅੱਛਾ।
ਇਹ ਹਾਂ।
ਤੂੰ ਵਾਅਦਾ ਮੈਨੂੰ ਜਾਪਦਾ ਤਕਲੀਫ ਆ ਤੈਨੂੰ ਕਾਂਗਰਸ ਤੋਂ।
ਮੈਂ ਤਾਂ ਮੈਂ ਤਾਂ ਮਰ ਜਾਣਾ ਨਹੀਂ, ਧੀ ਨੂੰ ਲਾਨਾ ਜਾਂ ਲੱਤਾਂ ਗੋਡੇ ਨਹੀਂ ਉੱਠਣ ਡਿਆ ਸਿਰ ਤੇ।
ਅੱਛਾ।
ਬਣਾਈ ਜਾ ਭੈਣ ਦੀ ਫੁੱਦੀ।